ਘੋੜੇ ਦੇ ਪੌੜ ਥੱਲੇ ਬੰਦੇ ਦਾ ਸਿਰ। ਮਿੱਤਰੋ, ਘੋੜੇ ਨੇ ਕੋਈ ਹਮਲਾ ਨਹੀਂ ਕੀਤਾ ਸਵਾਰ ਤੇ, ਬਾਕੀ ਸਵਾਰ ਨੇ ਘੋੜਾ ਹੀ ਇੰਨਾ ਸਿਆਣਾ ਕਰਤਾ ਵੀ ਜੇ ਕਦੇ ਸਵਾਰ ਥੱਲੇ ਡਿੱਗ ਜੇ ਤਾਂ ਘੋੜੇ ਨੇ ਕਿਸ ਤਰ੍ਹਾਂ ਬਚਤ ਕਰਨੀ ਆਪਦੇ ਸਵਾਰ ਦੀ। ਵੱਡੇ ਵੱਡੇ ਘੋੜਿਆਂ ਨੂੰ ਤਿਆਰ ਕਰਨ ਵਾਲਾ ਇਹ ਸਵਾਰ ਆ ਮਿੱਤਰੋ ਵਿਜੇ। ਇਹ ਜਿਹੜਾ ਅੱਜ ਤੁਹਾਨੂੰ ਮੈਂ ਵਛੇਰਾ ਦਿਖਾਉਣ ਜਾ ਰਿਹਾ, ਇਹ ਪਿਓ ਵੱਲੋਂ ਪੁੱਤ ਨੂੰ ਗਿਫਟ ਦਿੱਤਾ ਗਿਆ ਸੀ। ਛੋਟਾ ਜਿਹਾ ਵਛੇਰਾ ਬਾਈ ਉਹਨਾਂ ਨੇ ਲਿਆ ਸੀ ਤੇ ਪੁੱਤ ਨੇ ਇਹਦੇ ਉੱਪਰ ਮਿਹਨਤ ਕੀਤੀ ਤੇ ਅੱਜ ਦੇਖੋ ਚੋਟੀ ਦਾ ਘੋੜਾ ਬਣਾ ਲਿਆ। ਸ਼ੋਆਂ ਦੇ ਵਿੱਚ ਵੀ ਲਾਇਆ, ਇਹ ਸ਼ੋਅ ਵੀ ਜਿੱਤਿਆ। ਇਹਦੀ ਖਾਨਦਾਨੀ ਵੀ ਬਹੁਤ ਚੰਗੀ ਆ। ਸਾਈਜ਼ ਬਹੁਤ ਵੱਡਾ ਵਛੇਰੇ ਦਾ ਮਿੱਤਰੋ। ਇਹ ਕਹਿ ਲਓ ਵੀ ਕਾਕੇ ਵਾਲੀ ਲਾਈਨ ਚੋਂ ਵੱਡੇ ਘੋੜਿਆਂ ਚੋਂ ਇੱਕ ਬਣੂਗਾ ਇਹ। ਇਹਦਾ ਪਿਓ ਮਹਾਰਾਣਾ ਡੋਡ ਤੇ ਆਪ ਵੀ ਵਛੇਰਾ ਬਹੁਤ ਖੂਬਸੂਰਤ ਆ। ਕੰਨਾਂ ਦੀ ਕੁੰਡੀ ਆ ਪੂਰੀ, ਧੌਣ ਦੇਖੋ ਤੁਸੀਂ ਕਿੰਨੀ ਲੰਮੀ ਆ। ਬਾਈ ਉਹਨਾਂ ਨੇ ਬੜੀ ਮਿਹਨਤ ਕਰਕੇ ਪਾਲਿਆ। ਜਿੰਨੇ ਵੀ ਜਾਨਵਰ ਨੇ ਵੀਰ ਉਹਨਾਂ ਦੇ ਫਾਰਮ ਤੇ ਸਾਰੇ ਨੁਕਰੇ ਨੇ ਤੇ ਹਰਪ੍ਰੀਤ ਨੇ ਰੀਝ ਨਾਲ ਵਛੇਰਾ ਵੀ ਇਹ ਪੂਰਾ ਤਿਆਰ ਕਰ ਲਿਆ। ਨਾਂ ਰੱਖਤਾ Tehsildar ਤੇ ਇਸੇ ਦੇ ਨਾਂ ਦੇ ਉੱਤੇ ਫਾਰਮ ਦਾ ਨਾਂ ਵੀ ਰੱਖਿਆ ਵੀਰ ਨੇ। ਬਾਈ ਉਹਨਾਂ ਦਾ ਬਹੁਤ ਚੰਗਾ ਕੰਮ ਆ। ਬਾਈ ਉਰੀ ਕੈਟਰਿੰਗ ਦਾ ਕੰਮ ਕਰਦੇ ਆ, ਬਹੁਤ ਮਿਹਨਤੀ ਬੰਦੇ ਆ ਤੇ ਜਿੱਥੇ ਬੰਦਾ ਮਿਹਨਤੀ ਹੋਵੇ ਤੇ ਮਹਾਰਾਜ ਰੰਗ ਭਾਗ ਲਾਉਂਦਾ ਤੇ ਨਾਲ ਦੀ ਨਾਲ ਸ਼ੌਂਕ ਵੀ ਪੂਰਿਆ ਜਾ ਰਿਹਾ। ਵਛੇਰੇ ਦੇ ਕੰਨਾਂ ਦੀ ਕੁੰਡੀ ਚੈੱਕ ਕਰੋ ਤੁਸੀਂ, ਸੁਹੱਪਣ ਬਹੁਤ ਜ਼ਿਆਦਾ ਆ ਤੇ ਵਛੇਰਾ ਸਾਊ ਵੀ ਬਹੁਤ ਆ ਯਾਰ। ਇਹ ਸਵਾਰੀ ਬਹੁਤ ਚੰਗੀ ਕਰਾਉਂਦਾ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਬੁੱਟਰ ਅੱਜ ਤੁਹਾਨੂੰ ਜਿੱਥੇ ਮੈਂ ਲੈ ਕੇ ਪਹੁੰਚਿਆ ਤੇ ਬਾਈ ਹੋਰਾਂ ਦੇ ਰੂਬਰੂ ਕਰਾਉਣਾ। ਤੇ ਬਾਈ ਹਰਪ੍ਰੀਤ ਦੀ ਮਿੱਤਰ ਮੰਡਲੀ ਜਿੰਨੀ ਵੀ ਆ, ਸਾਰੇ ਭਰਾਵਾਂ ਨੇ ਘੋੜੇ ਰੱਖੇ ਹੋਏ ਨੇ। ਬਾਈ ਹੋਰੀਂ ਜਿੰਨੇ ਵੀ ਮੈਨੂੰ ਮਿਲੇ, ਬੜੀ ਮੈਨੂੰ ਖੁਸ਼ੀ ਹੋਈ ਭਰਾਵਾਂ ਦੀਆਂ ਗੱਲਾਂ ਬਾਤਾਂ ਸੁਣ ਕੇ। ਤੇ ਆਜੋ ਹੁਣ Tehsildar ਬਾਰੇ ਤੁਹਾਨੂੰ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ, ਕਿੰਨੀ ਬਾਈ ਹੋਰਾਂ ਨੇ ਫੀਸ ਰੱਖੀ ਆ, ਕੀ ਗੱਲਬਾਤ ਆ, ਕਿਵੇਂ ਬਾਈ ਹੋਰਾਂ ਨੂੰ ਸ਼ੌਂਕ ਪਿਆ। ਵੀਡੀਓ ਨਾਲ ਬਣੇ ਰਹੋ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਇਸ ਵਛੇਰੇ ਬਾਰੇ। ਬਾਕੀ ਕੋਈ ਵੀ ਤੁਸੀਂ ਨੇ ਜਾਣਕਾਰੀ ਲੈਣੀ ਹੈ ਇਸ ਘੋੜੇ ਬਾਰੇ ਤਾਂ ਬਾਈ ਹੋਰਾਂ ਨੂੰ ਤੁਸੀਂ ਫੋਨ ਕਰ ਲਿਓ, ਜਿਹੜੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ Tehsildar ਤੋਂ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਪਹੁੰਚਿਆ ਮੈਂ ਜ਼ਿਲ੍ਹੇ ਮੋਗੇ ਦੇ ਪਿੰਡ ਬੁੱਟਰ ਦੇ ਵਿੱਚ। ਤੁਹਾਨੂੰ ਨੁਕਰਾ ਵਛੇਰਾ ਦਿਖਾਉਣਾ ਬਹੁਤ ਹੀ ਖੂਬਸੂਰਤ ਤੇ ਇਹਦੀ ਚਾਲ ਦਾ ਵੀ ਤੁਸੀਂ ਆਨੰਦ ਮਾਣੋਗੇ ਵੀਡੀਓ ਦੇ ਵਿੱਚ ਤੇ ਬਹੁਤ ਘੈਂਟ ਵਛੇਰਾ ਤੇ ਬਲੱਡ ਲਾਈਨ ਵੀ ਇਹਦੀ ਬਹੁਤ ਚੰਗੀ ਆ। ਮੇਰੇ ਨਾਲ ਬਾਈ ਹਰਪ੍ਰੀਤ ਸਿੰਘ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ, ਬਾਕੀ ਮਿੱਤਰ ਮੰਡਲੀ ਸਾਰੀ ਪਹੁੰਚੀ ਹੋਈ ਆ। ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਪਹੁੰਚਣ ਲਈ।
ਹਰਪ੍ਰੀਤ ਬਾਈ, ਆਪਣੇ ਪਿੰਡ ਦੀ ਪ੍ਰੋਪਰ ਲੋਕੇਸ਼ਨ ਕੀ ਹੈ ਤੇ ਆਪਣੇ ਸਟੱਡ ਫਾਰਮ ਦਾ ਕੀ ਨਾਮ ਵੀਰੇ?
ਆਪਣੇ ਸਟੱਡ ਫਾਰਮ ਦਾ ਨਾਮ ਹੈ Tehsildar ਸਟੱਡ ਫਾਰਮ ਤੇ ਲੋਕੇਸ਼ਨ ਬੁੱਟਰ ਕਲਾਂ, ਇਹ ਬੱਧਨੀ ਦੇ ਨਾਲ ਪੈਂਦਾ ਵਾ ਤੇ ਸਾਡੇ ਇੱਥੇ ਵਰਿਆਂ ਵਾਲੇ ਸੰਤਾਂ ਦੀ ਜਗ੍ਹਾ ਵੀ ਆ ਤੇ ਇਹ ਮੋਗੇ ਤੋਂ ਲਗਭਗ ਪੰਦਰਾਂ ਕਿਲੋਮੀਟਰ ਪੈਂਦਾ ਵਾ।
ਵੱਡੇ ਰੋਡ ਦੇ ਉੱਪਰ ਹੀ ਪੈ ਜਾਂਦਾ ਬਾਈ, ਹਨਾ?
ਹਾਂਜੀ, ਵੱਡੇ ਰੋਡ ਦੇ ਉੱਪਰ ਹੀ ਪੈ ਜਾਂਦਾ ਜੀ।
ਗਰਾਊਂਡ ਬਾਈ ਤੁਹਾਡੇ ਪਿੰਡ ਦਾ ਬਹੁਤ ਸੋਹਣਾ ਬਣਿਆ ਹੋਇਆ ਜਿੱਥੇ ਆਪਾਂ ਅੱਜ ਸ਼ੂਟ ਕੀਤਾ ਜੀ।
ਹਾਂਜੀ ਹਾਂਜੀ ਬਾਈ।
ਟੀਮ ਵੀ ਹੈ ਆਪਣੇ ਪਿੰਡ ਦੀ ਕੋਈ?
ਹਾਂਜੀ ਬਾਈ, ਹਾਕੀ, ਫੁੱਟਬਾਲ, ਕਬੱਡੀ ਦੀ ਟੀਮ, ਬਹੁਤ ਜ਼ਿਆਦਾ ਟੀਮਾਂ ਵਾ। ਅਤੇ ਹਾਂਜੀ, ਸਾਰੇ ਵਧੀਆ ਜੀ।
ਅੱਛਾ, ਵਧੀਆ ਨੇ ਸਾਰੀਆਂ ਟੀਮਾਂ ਵੀਰੇ, ਹੈਂ? ਨਹੀਂ, ਜਿਵੇਂ ਉਹ ਕਹਿੰਦੇ ਵੀ ਨਾ ਪਿੰਡ ਦਾ ਪਤਾ ਲੱਗ ਜਾਂਦਾ ਵੀ ਪਲੇਅਰ ਹੈਗੇ ਨੇ ਕਿ ਨਾ ਗਰਾਊਂਡ ਦੇਖ ਕੇ। ਗਰਾਊਂਡ ਇਸ ਪਿੰਡ ਦਾ ਬਹੁਤ ਚੰਗਾ ਬਣਿਆ ਹੋਇਆ। ਜਿੱਥੇ ਕਿਤੇ ਗਰਾਊਂਡ ਚੰਗਾ ਬਣਿਆ ਹੋਇਆ ਹੁੰਦਾ ਬਈ, ਉੱਥੇ ਸ਼ੂਟ ਕਰਨ ਦਾ ਵੀ ਨਜ਼ਾਰਾ ਆ ਜਾਂਦਾ। ਘੋੜੇ ਨੇ ਵੀ ਅੱਜ ਬਹੁਤ ਬਣ ਬਣ ਕੇ ਸ਼ਾਟ ਦਿੱਤੇ ਨੇ। ਵਛੇਰਾ, ਬਾਕੀ ਇਹਦੇ ਬਾਰੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਬਾਈ ਬੱਚੇ ਹੀ ਆ ਜੇ ਤੁਸੀਂ ਦੱਸਦੇ ਸੀ ਦੋ ਦੰਦ ਦਾ ਵਛੇਰਾ ਜੀ।
ਹਾਂਜੀ, ਦੋ ਦੰਦ ਹੈ ਜੀ, ਮੀਨ ਉਨੱਤੀ ਕੁ ਮੰਥ ਮੰਥ ਹੋਊਗਾ। ਹਾਂਜੀ ਹਾਂਜੀ।
ਠੀਕ ਆ, ਉਨੱਤੀ ਮਹੀਨੇ ਉਮਰ ਹੋ ਗਈ ਇਹਦੀ ਬਾਈ, ਠੀਕ ਹੈ ਜੀ। ਤੇ ਵੀਰੇ ਕਿੰਨੇ ਕੁ ਸਮੇਂ ਤੋਂ ਆਪਣੇ ਕੋਲ ਵਛੇਰਾ ਹੈ?
ਇਹਨੂੰ ਲਗਭਗ ਦਸ ਦਸ ਮੰਥ ਹੀ ਹੋਏ ਆ।
ਅੱਛਾ ਜੀ, ਆਪਾਂ ਨੇ ਤਕਰੀਬਨ ਡੇਢ ਸਾਲ ਦੇ ਨੇੜੇ ਤੇੜੇ ਖਰੀਦਿਆ ਸੀ ਇਹ ਬਾਈ।
ਹਾਂਜੀ। ਹਾਂਜੀ, ਫਾਦਰ ਸਾਹਿਬ ਨੇ ਜਨਮਦਿਨ 'ਤੇ ਗਿਫਟ ਦਵਾਇਆ ਸੀ ਪੰਦਰਾਂ ਫਰਵਰੀ ਨੂੰ।
ਅੱਛਾ ਅੱਛਾ ਜੀ, ਤੁਹਾਨੂੰ ਗਿਫਟ ਦਵਾਇਆ ਸੀ?
ਹਾਂਜੀ ਹਾਂ।
ਵਾਹ ਜੀ ਵਾਹ, ਇਹੋ ਜਿਹੇ ਗਿਫਟ ਮੈਨੂੰ ਮੈਨੂੰ ਲੱਗਦਾ ਵੀ ਹਰ ਇੱਕ ਮਾਂ ਪਿਓ ਨੂੰ ਆਪਦੇ ਬੱਚਿਆਂ ਨੂੰ ਦੇਣੇ ਚਾਹੀਦੇ ਨੇ। ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਬਹੁਤ ਚੰਗਾ ਗਿਫਟ ਤੁਸੀਂ ਚੁਣਿਆ ਜੀ ਹਰਪ੍ਰੀਤ ਦੇ ਲਈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ।
ਇਹ ਇਉਂ ਆ ਜੀ, ਵੱਡਾ ਬੇਟਾ ਆਪਣਾ ਕੈਨੇਡਾ, ਛੋਟਾ ਬ੍ਰਦਰ ਤੇ ਜਾਣੀ ਦੀ ਅੱਧਿਓਂ ਵੱਧ ਫੈਮਿਲੀ ਕੈਨੇਡਾ ਵਾ।
ਅੱਛਾ ਜੀ। ਅੱਛਾ ਜੀ।
ਅਸੀਂ ਤਿੰਨ ਮੈਂਬਰ ਇੱਥੇ ਇੰਡੀਆ ਵਾ।
ਮੈਂਬਰ ਇੱਥੇ ਆ ਜੀ।
ਫਿਰ ਇਹਨੂੰ ਫਾਰਮ ਦਾ ਨਾਲ ਆਪਣਾ ਟੈਂਟ ਟੁੰਟ ਦਾ ਬਿਜ਼ਨਸ ਆ।
ਸਾਡਾ ਟਾਈਮ ਬਹੁਤ ਔਖਾ ਭਿੜਿਆ ਜੀ, ਜਦੋਂ ਮੈਂ ਮੈਂ ਬਿਜੀ ਹੁੰਦਾ ਸੀ ਉਦੋਂ ਤੁਸੀਂ ਵਿਹਲੇ ਹੁੰਦੇ ਸੀ ਵਿੱਚ ਨੂੰ, ਤੇ ਅੱਜ ਸਾਡੀ ਜਿਹੜੀ ਤਰੀਕ ਭਿੜੀ ਅੱਜ ਬਿਲਕੁਲ ਸਹੀ ਹੈ ਜੀ।
ਹਾਂਜੀ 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 ਹਾਂਜੀ।
ਤੁਹਾਡੇ ਕੋਲ ਵੀ ਥੋੜ੍ਹਾ ਤੁਸੀਂ ਕਹਿੰਦੇ ਵੀ ਠੀਕ ਸੀ ਕੰਮ।
ਹਾਂਜੀ, ਆਪਣਾ ਮੇਨ ਕੰਮ ਹਲਵਾਈ ਦਾ, ਪੈਲਸ ਆ ਇੱਥੇ ਘਰ ਦੇ ਸਾਹਮਣੇ, ਅੰਮ੍ਰਿਤ ਪੈਲਸ ਆ।
ਠੀਕ ਹੈ ਜੀ। ਅੱਛਾ ਜੀ।
ਵੱਡਾ ਬੇਟਾ ਅੰਮ੍ਰਿਤਪਾਲ ਸਿੰਘ ਕੈਨੇਡਾ, ਉਹਦੇ ਨਾਂ 'ਤੇ।
ਅੱਛਾ, ਉਹਦੇ ਨਾਂ 'ਤੇ ਰੱਖਿਆ ਹੋਇਆ ਸਾਰਾ।
ਬੇਟੀ ਕੈਨੇਡਾ, ਨੂੰਹ ਵੀ ਕੈਨੇਡਾ ਅਤੇ ਭਰਾ ਭਰਜਾਈ ਵੀ ਕੈਨੇਡਾ ਹੀ ਆ।
ਅੱਛਾ ਅੱਛਾ ਜੀ। ਨਹੀਂ, ਬਹੁਤ ਵਧੀਆ ਜੀ।
ਅਤੇ ਵਧੀਆ ਜਾਣੀ ਦੀ ਮੈਨੂੰ ਹੋ ਗਏ ਅਠੱਤੀ ਕੁ ਸਾਲ ਹਲਵਾਈ ਕਰਦਾ ਕੰਮ ਕਰਦੇ ਨੂੰ।
ਅੱਛਾ ਜੀ।
ਅੱਜ ਮੈਨੂੰ ਇਉਂ ਆ ਵੀ ਮੈਨੂੰ ਤਕਰੀਬਨ ਮਾਰਕੀਟ ਵਧੀਆ ਪਿੰਡ ਦੇ ਵਿੱਚ, ਆਪਣੀ ਏਰੀਏ ਦੇ ਵਿੱਚ ਹੀ ਕੰਮ ਚੰਗਾ, ਟੈਂਟ ਟੁੰਟ ਦਾ ਸਾਰਾ ਕੰਮ ਆਪਣਾ ਆਪਦਾ ਹੀ ਆ।
ਠੀਕ ਹੈ ਜੀ। ਵੀ ਘੋੜਿਆਂ ਦੇ ਨਾਲ ਨਾਲ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਪ੍ਰੋਗਰਾਮ ਵੀ ਕਰਦੇ ਰਹਿੰਦੇ ਹਾਂ। ਤਾਂ ਅੰਮ੍ਰਿਤ ਜਿਹੜਾ ਕੈਟਰਿੰਗ ਦਾ ਸਿਸਟਮ ਆ, ਨਾਲ ਅੰਮ੍ਰਿਤ ਕੈ ਕੈਟਰਸ ਆ ਆਪਣਾ ਨਾਮ ਜੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਤਾਂ ਵੀ ਤੁਸੀਂ ਫੋਨ ਕਰ ਲਿਓ ਬਾਈ ਜੀ ਉਹਨਾਂ ਨੂੰ।
ਹਾਂਜੀ ਹਾਂਜੀ।
ਬੁੱਟਰ ਪਿੰਡ ਪੈ ਜਾਂਦਾ ਮੋਗੇ ਦੇ ਨੇੜੇ ਨੇੜੇ ਨੇੜੇ, ਤੁਹਾਨੂੰ ਸਰਵਿਸ ਮਿਲ ਜੂਗੀ। ਤੇ ਹਰਪ੍ਰੀਤ ਬਾਈ, ਹੁਣ ਆਪਾਂ ਡਿਟੇਲ ਲਈਏ ਵਛੇਰੇ ਦੀ, ਕੀ ਨਾਂ ਰੱਖਿਆ ਵਛੇਰੇ ਦਾ ਜੀ ਆਪਾਂ?
ਆਪਣੇ ਵਛੇਰੇ ਦਾ ਨਾਮ ਹੀ Tehsildar.
ਅੱਛਾ, ਇਸ ਇਸੇ ਦੇ ਨਾਂ ਤੇ ਸਟੱਡ ਫਾਰਮ ਦਾ ਨਾਂ ਰੱਖਤਾ Tehsildar.
ਹਾਂਜੀ, ਇਸੇ ਨਾਮ 'ਤੇ Tehsildar ਸਟੱਡ ਫਾਰਮ।
ਠੀਕ ਆ ਬਾਈ।
ਹਾਂਜੀ।
ਪਿਓ ਵਾਲੇ ਪਾਸਿਓਂ ਕੀ ਖਾਨਦਾਨੀ Tehsildar ਦੀ ਬਾਈ?
ਇਹ ਪਿਓ ਵਾਲੇ ਪਾਸੇ ਮਹਾਰਾਣੇ ਰੋਡ ਦਾ ਜੀ ਅਤੇ ਦਾਦਾ ਇਹਦਾ ਦਲਸ਼ੇਰ ਕਾਕੇ।
ਨਾਲ ਸ਼ੇਰ ਕਾਕੀ, ਬਹੁਤ ਚੰਗੀ ਖਾਨਦਾਨੀ ਆ ਬਾਈ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਮਹਾਰਾਣੇ ਰੋਡ ਨੇ ਵੀ ਬਹੁਤ ਚੰਗੇ ਬੱਚੇ ਜੰਮਿਆ ਬਾਈ, ਫੇਸ ਦੀ ਬਿਊਟੀ ਬਹੁਤ ਜ਼ਿਆਦਾ ਆ ਬੱਚੇ ਦੀ ਬਾਈ।
ਹਾਂਜੀ ਬਈ ਬਹੁਤ। ਹਾਂਜੀ, ਜਿਵੇਂ ਵੀਰੇ ਆਪਾਂ ਦੇਖਦੇ ਹਾਂ ਜੀ, ਬੱਚੇ ਹੁੰਦੇ ਆ, ਬਟ ਜਿਵੇਂ ਹਾਈਟ ਵੱਲੋਂ ਆ ਸਾਢੇ ਪੈਂਹਠ ਸਾਢੇ ਪੈਂਹਠ ਇੰਚ ਹੀ ਹਾਈਟ ਆ।
ਹੂੰ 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 ਇੰਚ ਹਾਈਟ ਹੈਗੀ ਹੈ ਜੀ। ਹੂੰ
ਅਤੇ ਜਿਵੇਂ ਮਹਾਰਾਣੀ ਰੋਡ ਦੇ ਬੱਚੇ ਆ ਪੈਂਹਠ ਪੈਂਹਠ ਇੰਚ ਦੇ ਆ, ਬਟ ਜਿੱਦਾਂ ਆਪ ਨੂੰ ਲੱਗਦਾ ਵਾ ਕਿ ਅਗਾਂਹ ਜਾ ਕੇ ਇਹ ਸਾਰਿਆਂ ਨਾਲੋਂ ਟੱਪੂਗਾ।
ਹੂੰ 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 ਹਾਂ, ਹਾਈਟ 'ਚ ਵੀ ਟੱਪੂਗਾ।
ਹਾਂਜੀ, ਹਾਈਟ 'ਚ ਟੱਪੂਗਾ ਜੀ। ਅਤੇ ਬਰੀਕੀਆਂ ਬਹੁਤ ਆ ਜੀ, ਜਿਵੇਂ ਨੈਕ ਨੁੱਕ ਬਹੁਤ ਵੱਡੀ ਹੈ ਜੀ ਵਛੇਰੇ ਦੀ।
ਬਿਲਕੁਲ ਬਾਈ। ਹੂੰ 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 ਹੂੰ
ਅਤੇ ਪੈਰ ਪੂਰ ਪੂਰਾ ਵਧੀਆ ਸੁੰਬ ਸੁੰਬ ਪੂਰਾ ਵਧੀਆ ਜੀ।
ਹਾਂ,
ਹਾਂਜੀ।
ਇਹ ਛੱਡਤਾ ਹਰਪ੍ਰੀਤ ਬਾਈ ਘੋੜੀਆਂ ਤੇ ਆਪਾਂ?
ਹਾਂਜੀ ਵੀਰੇ, ਆਪਾਂ ਪੰਜ ਘੋੜੀਆਂ ਮਿਲਾਈਆਂ ਹੋਈਆਂ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਹੁਣ ਮਤਲਬ ਵੀ ਬਾਕੀ ਵੀ ਸੱਜਣਾ ਨੂੰ ਆਪਾਂ ਭਾਈ ਵੀਡੀਓ ਜਿਹੜੀ ਕਰਕੇ ਦੱਸ ਰਹੇ ਹਾਂ ਇਹ ਵੀ ਸਾਰੇ ਭਰਾਵਾਂ ਵਾਸਤੇ ਸਟੱਡ ਸਰਵਿਸ ਆ ਜਿਹੜੀ ਓਪਨ। ਤੇ ਫੀਸ ਕਿੰਨੀ ਰੱਖੀ ਆ ਹਰਪ੍ਰੀਤ ਬਾਈ?
ਤੇਰਾਂ ਹਜ਼ਾਰ ਰੁਪਈਏ।
ਤੇਰਾਂ ਹਜ਼ਾਰ ਰੁਪਏ।
ਹਾਂਜੀ।
ਬਾਬਿਆਂ ਵਾਲਾ ਤੇਰਾਂ ਹਜ਼ਾਰ ਰੱਖਦਾ ਬਾਈ ਹੈਂ।
ਬਾਬੇ ਤੇਰਾਂ ਹਜ਼ਾਰ, ਹਾਂਜੀ।
ਠੀਕ ਆ ਬਾਈ। ਬਾਕੀ ਬਾਈ ਬੰਦੇ ਬਹੁਤ ਨਰਮ ਨੇ, ਥੋੜਾ ਮਾਣ ਤਾਣ ਵੀ ਮੈਨੂੰ ਪਤਾ ਇਹ ਕਰ ਦੇਣਗੇ ਬਾਈ ਉਹਨੇ, ਬਸ਼ੇਰਾ ਬਹੁਤ ਚੰਗਾ। ਪਿਓ ਵਾਲੇ ਪਾਸੇ ਤਾਂ ਬਾਈ ਆਪਾਂ ਕਹੀਏ ਵੀ ਮਹਾਰਾਣਾ ਰੋਡ ਖੜਾ, ਦਲਸ਼ੇਰ ਕਾਕੀ ਤੇ ਬਾਈ ਮਿੰਟੂ ਵਾਲਾ ਅਰਜਨ, ਬਹੁਤ ਚੰਗੀ ਖਾਨਦਾਨੀ ਹੈਗੀ ਹਨ।
ਮਹਾਰਾਣੀ ਰੋਡ ਦੇ। ਹਾਂਜੀ। ਢੋਲਾ ਅਰਜਨ, ਹਾਂਜੀ।
ਤੇ ਮਾਂ ਵਾਲੇ ਪਾਸੇ ਕੀ ਖਾਨਦਾਨ ਆ ਬਾਈ?
ਮਾਂ ਵਾਲੇ ਪਾਸੋਂ ਬੋਰ ਇਹਦੀ ਮਾਂ ਸੀ ਚੌਂਹਠ ਇੰਚ ਦੀ, ਹਰਿਆਣੇ ਦੇ ਵਿੱਚ ਸੀਗੀ ਅਤੇ ਚੌਂਹਠ ਇੰਚ ਦੀ ਸੀ, ਬਹੁਤ ਚੰਗੀ ਮਾਂ ਸੀ, ਸਪੋਟਲੈਸ ਸੀ ਮਾਂ।
ਅੱਛਾ ਬਾਈ, ਅੱਛਾ ਬਾਈ, ਠੀਕ ਠੀਕ ਆ ਬਾਈ।
ਹਾਂਜੀ।
ਨੁਕਰੀ ਸੀ ਇਹਦੀ ਮਾਂ ਵੀ।
ਹਾਂਜੀ, ਨੁਕਰੀ ਸਪੋਟਲੈਸ ਸੀ।
ਠੀਕ ਆ ਬਾਈ। ਇਹਦੀ ਕੰਨਾਂ ਦੀ ਕੁੰਡੀ, ਫੇਸ ਦੀ ਬਿਊਟੀ ਬਹੁਤ ਜ਼ਿਆਦਾ ਆ ਬਾਈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ।
ਬਿਲਕੁਲ ਬਾਈ। ਸ਼ੌਂਕ ਕਿੰਨਾ ਕੁ ਪੁਰਾਣਾ ਹਰਪ੍ਰੀਤ ਬਾਈ ਤੁਹਾਨੂੰ?
ਆਪਾਂ ਨੂੰ ਬਈ ਸ਼ੌਂਕ ਤਾਂ ਬਹੁਤ ਜ਼ਿਆਦਾ ਪੁਰਾਣਾ ਜੀ, ਮੀਨ ਅੱਠ ਨੌ ਸਾਲ ਹੋ ਗਏ।
ਅੱਛਾ। ਅੱਛਾ ਬਾਈ।
ਬਟ ਜਿਵੇਂ ਆਪਾਂ ਸੋਚਦੇ ਸੀਗੇ, ਬਟ ਹੋਇਆ ਚਾਰ ਕੁ ਸਾਲ ਹੀ ਆ, ਘੋੜੀ ਲਿਆਂਦੀ ਸੀ।
ਹੂੰ। ਠੀਕ ਆ ਬਾਈ।
ਅਤੇ ਫਿਰ ਉੱਦਾਂ ਹੌਲੀ ਹੌਲੀ ਸ਼ੌਂਕ ਪਈ ਗਿਆ, ਫਿਰ ਬ੍ਰਦਰ ਬਾਹਰ ਚਲੇ ਗਏ, ਫਿਰ ਉਹਨਾਂ ਨੂੰ ਜ਼ਿਆਦਾ ਸੀਗਾ ਸ਼ੌਂਕ, ਫਿਰ ਉਹਨਾਂ ਨੇ ਵਛੇਰਾ ਲਿਆ ਇਹ।
ਹੂੰ। ਠੀਕ ਹੈ ਜੀ। ਅੱਛਾ।
ਇਹ ਅਸੀਂ ਉਦੋਂ ਲਗਭਗ ਅਠਾਰਾਂ ਕੁ ਮੰਥ ਦਾ ਸੀ ਜਦੋਂ ਲਿਆ ਸੀ, ਸਤਾਰਾਂ ਤੋਂ ਅਠਾਰਾਂ ਮੰਥ ਹੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਵੀਰੇ। ਤੇ ਤੁਹਾਨੂੰ ਕਿੰਨਾ ਕੁ ਸ਼ੌਂਕ ਸੀ ਘੋੜਿਆਂ ਦਾ? ਕਿਉਂਕਿ ਜਦੋਂ ਮੁੰਡੇ ਜਵਾਨ ਹੁੰਦੇ ਹੁੰਦੇ ਆ ਜੀ ਹਨਾ, ਹਰ ਇੱਕ ਪੀੜ੍ਹੀ ਦੇ ਨਾਲ ਸ਼ੌਂਕ ਵੀ ਬਦਲਦੇ ਰਹਿੰਦੇ ਆ ਜੀ।
ਮੈਨੂੰ ਮੈਨੂੰ ਤਾਂ ਜੀ ਪਹਿਲਾਂ ਤੋਂ, ਅੱਜ ਤੋਂ ਵੀਹ ਬਾਈ ਪੱਚੀ ਸਾਲ ਪਹਿਲਾਂ ਕੁੱਤਿਆਂ ਦਾ ਸ਼ੌਂਕ ਸੀਗਾ।
ਅੱਛਾ ਜੀ।
ਕੁੱਤੇ ਆਪਾਂ ਰੱਖੇ, ਜਾਣੀ ਦੀ ਵੀਹ ਬਾਈ ਕੁੱਤੇ ਜਾਨਵਰ ਹੁੰਦੇ ਸੀ ਵਧੀਆ, ਜਾਣੀ ਸ਼ੌਂਕ ਨਾਲ।
ਅੱਛਾ ਜੀ। ਅੱਛਾ ਜੀ।
ਫਿਰ ਕਬੂਤਰ, ਜਾਣੀ ਮੈਨੂੰ ਸ਼ੌਂਕ ਕਰਕੇ ਫਿਰ ਮੈਨੂੰ ਸ਼ੌਂਕ ਉੱਠਿਆ, ਭਤੀਜਾ ਆਇਆ ਸੀ ਮੇਰਾ ਕੈਨੇਡਾ ਤੋਂ, ਭਰਾ ਅਤੇ ਭਰਜਾਈ, ਮੈਨੂੰ ਬੇਟੇ ਨੇ ਵੱਡੇ ਨੇ ਕਹਿੰਦਾ ਡੈਡੀ ਆਪਾਂ ਘੋੜੀ ਲੈ ਕੇ ਆਉਣੀ।
ਜੀ। ਅੱਛਾ ਜੀ।
ਮੈਂ ਕਿਹਾ ਵੀ ਘੋੜੀ ਲੈ ਕੇ ਆਉਣੀ ਆ, ਚੱਲ ਆਪਾਂ ਵੇਖਦੇ ਵੇਖਦੇ ਇੱਕ ਦਿਨ ਬਸ ਸਮਾਂ ਆ ਗਿਆ, ਘੋੜੀ ਲਿਆਂਦੀ, ਗੱਭਣ ਸੀਗੀ।
ਹੂੰ।
ਅੱਜ ਉਹਦੀਆਂ ਦੋ ਬੱਚੀਆਂ ਆਪਣੇ ਕੋਲ, ਇੱਕ ਤਾਂ ਆਪਣੇ ਇਹਦੀ ਆ ਟਾਰਜਨ ਘੋੜੇ ਦੀ, ਸੱਗੂ ਦੀ ਪੋਤੀ, ਉਹ ਗੱਭਣ ਆ ਇਸੇ ਘੋੜੇ ਤੋਂ ਢਾਈਆਂ ਮਹੀਨਿਆਂ ਦੀ, ਆਪਣੇ Tehsildar ਤੋਂ ਹੀ।
ਅੱਛਾ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਦੂਜੀ ਬੱਚੀ ਹੈਗੀ ਆ ਉਹਦੀ ਆਪਣੀ ਪਾਰਸ ਘੋੜੇ ਦੀ, ਭੁੱਲਰਾਂ ਵਾਲੇ ਦੀ।
ਠੀਕ ਹੈ ਜੀ। ਉਹ ਵੀ ਮਹਾਰਾਣੀ ਰੋਡ ਦੀ ਆ ਗਈ ਮੈਨੂੰ ਲੱਗਦਾ। ਹਾਂ ਬਿਲਕੁਲ ਜੀ।
ਹਾਂਜੀ, ਉਹ ਵੀ ਮਹਾਰਾਣੀ ਦੇ ਹੀ ਹੈ।
ਠੀਕ ਹੈ ਜੀ।
ਅਤੇ ਤੀਜੀ ਵਾਰ ਹੁਣ ਆਪਣੀ ਘੋੜੀ ਉਹੀ ਭਲੀ ਰੋਡ ਦੀ ਹੈ, ਜਿਹੜੀ ਮਾਂ ਬੱਚੀਆਂ ਦੀ, ਜਿਹੜੀ ਪਹਿਲੀ ਘੋੜੀ ਸੀਗੀ।
ਜੀ। ਹਾਂਜੀ।
ਹੁਣ ਤੀਜੀ ਵਾਰ ਗੱਭਣ ਹੈਗੀ ਆ ਬਾਹੂਬਲੀ ਤੋਂ, ਮਿੰਟੂ ਵਾਲੇ ਤੋਂ।
ਠੀਕ ਹੈ ਜੀ।
ਉਹ ਆਪਾਂ ਇੱਥੇ ਹੀ ਭਰਾ ਲਈ ਸੀ ਜਦੋਂ ਮਿੰਟੂ ਕੋਲੇ ਹੁੰਦਾ ਸੀਗਾ।
ਠੀਕ ਹੈ ਜੀ।
ਹੁਣ ਉਹ ਬਸ ਅੱਜ ਭਲਕ ਸੂਣ ਵਾਲੀ ਆ।
ਠੀਕ ਹੈ, ਤਿਆਰ ਆ ਸੂਣ ਨੂੰ ਜੀ।
ਹਾਂਜੀ ਹਾਂਜੀ
ਵਧੀਆ ਗੱਲ ਹੈ ਜੀ। ਤੁਹਾਡੀ ਜਿਹੜੀ ਬੈਲਟ ਹੈ ਜੀ ਇਸ ਏਰੀਏ ਦੀ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦਾ ਬਹੁਤ ਸ਼ੌਂਕ ਹੈ ਜੀ ਸਾਰਿਆਂ ਨੂੰ।
ਹਾਂਜੀ। ਸ਼ਿਕਾਰੀ ਕੁੱਤੇ ਹੋ ਗਏ, ਪਹਿਲਾਂ ਬਲਦਾਂ ਦਾ ਬਹੁਤ ਸ਼ੌਂਕ ਸੀਗਾ।
ਹਾਂਜੀ।
ਅਤੇ ਬਾਕੀ ਆਹ ਇੱਥੇ ਆਪਣੇ ਸ਼ਨੀ ਰਣੀਆਂ ਕਰਕੇ ਹੁਣ ਘੋੜਿਆਂ 'ਚ ਜ਼ਿਆਦਾ ਥੋੜ੍ਹਾ ਜਿਹਾ ਪੈ ਗਏ ਲੋਕ।
ਹੂੰ। ਤੁਹਾਡੇ ਏਰੀਏ ਨੂੰ ਮਾਣ ਆ ਜੀ ਉਹ ਘੋੜਿਆਂ 'ਤੇ।
ਤਕਰੀਬਨ ਤਕਰੀਬਨ ਹੁਣ ਘੋੜੇ ਆਪਣੇ ਕਾਫੀ ਘੋੜੀਆਂ ਘੋੜੇ ਆ ਗਏ ਪੰਜਾਬ 'ਚ।
ਬਿਲਕੁਲ ਜੀ।
ਅਤੇ ਇਹ ਮੁੰਡਾ ਆਪਣਾ ਰਿਚੀ ਆ ਅਤੇ ਇਹਦੇ ਵੀ ਆਪਣੇ ਪੰਜ ਛੇ ਜਾਨਵਰ ਰੱਖੇ ਵੇ ਆ।
ਹਾਂਜੀ।
ਸ਼ੌਂਕ ਜਾਣੀ ਦੀ ਆਪ ਆਸਟ੍ਰੇਲੀਆ ਇਹ, ਉਹਦਾ ਕਰਕੇ ਫਿਰ ਇਹਨੇ ਇੱਧਰ ਸ਼ੌਂਕ ਪਾਲਿਆ ਵਾ, ਆਉਂਦਾ ਪੰਜੀ ਚੌਂ ਮਹੀਨੇ ਗੇੜਾ ਮਾਰਦਾ ਲਾਜ਼ਮੀ।
ਅੱਛਾ ਜੀ। ਠੀਕ ਹੈ ਜੀ।
ਅਤੇ ਵਧੀਆ ਜਾਣੀ ਦੀ
ਘੋੜੇ ਆਪਾਂ ਨੂੰ ਜੋੜੀ ਰੱਖਦੇ ਜੀ ਪੰਜਾਬ ਦੇ ਨਾਲ ਜੀ।
ਜੋੜੀ ਰੱਖਦੇ ਜੋੜੀ ਰੱਖਦੇ ਹੀ।
ਬਿਲਕੁਲ।
ਬਾਕੀ ਹੁਣ ਬੱਚੇ ਸਾਰਾ ਟੱਬਰ ਬਾਹਰ ਚਲਿਆ ਗਿਆ, ਐਡਾ ਘਰ ਆ।
ਹਾਂਜੀ।
ਅਤੇ ਮੈਨੂੰ ਤਾਂ ਸ਼ੌਂਕ ਇਹੀ ਸੀਗਾ ਵੀ ਆਪਾਂ ਹੁਣ ਇਹਨਾਂ ਦੇ ਵਿੱਚ ਜਦੋਂ ਤੜਕੇ ਉੱਠੀਦਾ, ਇਹਨਾਂ ਦੇ ਵਿੱਚ ਵੜ ਜਾਈਦਾ, ਘਰੇ ਜੀਅ ਲੱਗਾ ਰਹਿੰਦਾ।
ਹਾਂਜੀ। ਹੂੰ।
ਅਤੇ ਜੇ ਆਪਣਾ ਜਦੋਂ ਵੀ ਨਹੀਂ ਜ ਜਵਾਕਾਂ ਤੋਂ ਬਿਨਾਂ ਤੁਹਾਨੂੰ ਪਤਾ ਘਰ ਇੱਕ ਘਰ ਐਡਾ ਘਰ ਖਾਲੀ ਖਾਲੀ ਲੱਗਦਾ।
ਹਾਂ ਜੀ, ਹਾਂ, ਖਾਲੀ ਲੱਗਦਾ ਜੀ।
ਬਾਕੀ ਵੀਰੇ ਜਦੋਂ ਅਸੀਂ ਰਾਤ ਨੂੰ ਆਉਂਦੇ ਹਾਂ, ਕਈ ਵਾਰ ਜਾਗੋ 'ਤੇ ਇਹ ਨਹੀਂ ਪਤਾ ਬਾਰਾਂ ਵੱਜ ਜਾਣ, ਇੱਕ ਵੱਜ ਜਾਣ, ਦੋ ਵੱਜ ਜਾਣ, ਪਰ ਸਾਨੂੰ ਐਂ ਹੁੰਦਾ ਕਿ ਇਹ ਰਿਸ਼ਤੇਦਾਰੀ 'ਚ ਨਹੀਂ ਅੱਜ ਤੱਕ ਰਹੇ।
ਹੂੰ। ਹਾਂ। ਅੱਛਾ ਬਾਈ।
ਸਾਨੂੰ ਐਂ ਹੁੰਦਾ ਸੀ ਅਸੀਂ ਆਪਦੇ ਘਰੇ ਪਹੁੰਚੀਏ।
ਹੂੰ।
ਜਦੋਂ ਹੀ ਘਰੇ ਆਉਂਦੇ ਹਾਂ, ਘੋੜਾ ਹਿਣਕਦਾ ਸਾਨੂੰ ਦੇਖ ਕੇ ਕਿ ਇੱਦਾਂ ਕਰਕੇ ਮੇਰੇ ਕੋਲੇ ਆਓ ਪਹਿਲਾਂ, ਫਿਰ ਹਾਂਜੀ ਉਡੀਕ ਕਰਦਾ ਰਹਿੰਦਾ ਜੀ।
ਹੂੰ ਹੂੰ। ਉਡੀਕ ਕਰਦਾ ਹੁੰਦਾ ਤੁਹਾਡੀ।
ਸਵੇਰੇ ਭਾਵੇਂ ਨਾ ਉੱਠ ਉੱਠਦੇ ਸਾਰ ਪਹਿਲਾਂ ਭਾਵੇਂ ਨਾ ਉਹ ਮੱਥੇ ਲੱਗੇ, ਪਰ ਆਥਣੇ ਰੋਜ਼ ਹੀ ਆਪਾਂ ਮੱਥੇ ਲੱਗਣਾ ਹੀ ਲੱਗਣਾ ਹੁੰਦਾ ਜੀ।
ਹੂੰ। ਠੀਕ ਹੈ ਬਾਈ। ਹੂੰ। ਕਿਉਂਕਿ ਕੰਮ ਕਾਰ ਬਈ ਤੁਹਾਡਾ ਇਹੋ ਜਿਹਾ, ਕਿਉਂਕਿ ਹੁਣ ਸੀਜ਼ਨ ਪੂਰਾ ਚੱਲ ਰਿਹਾ ਵਿਆਹਾਂ ਦਾ ਵੀ।
ਹਾਂਜੀ, ਕੰਮ ਕਾਰ। ਹਾਂਜੀ ਹਾਂਜੀ। ਬਟ ਜਿਵੇਂ ਆਪਾਂ ਸੋਚਦੇ ਹਾਂ ਮਾਂ ਪਿਓ ਸੌਂ ਜਾਂਦੇ ਆ, ਬਟ ਘੋੜਾ ਕਦੇ ਵੀ ਸੌਂਦਾ ਨਹੀਂ ਹੁੰਦਾ।
ਹੂੰ। ਹਾਂ। ਹਾਂ।
ਉਹ ਹਮੇਸ਼ਾ ਹੀ ਉਡੀਕ ਕਰਦਾ ਹੁੰਦਾ ਕਿ ਹੁਣ ਵੀ ਆਊ, ਹੁਣ ਵੀ ਆਊਗਾ।
ਵੀ ਆਊਗਾ, ਹਾਂ, ਹੁਣ ਵੀ ਆਊ। ਹੂੰ।
ਮੈਂ ਜਦੋਂ ਵੀ ਆਉਣਾ ਬਸ ਉਹ ਮੇਰੀ ਉਡੀਕ ਕਰਦਾ ਰਹਿੰਦਾ ਕਿ ਹਾਂ ਹੁਣ ਆਊਗਾ ਅਤੇ ਮੈਨੂੰ ਆ ਕੇ ਮੱਥੇ 'ਤੇ ਹੱਥ ਮਾਰੂਗਾ।
ਹੂੰ ਹੂੰ ਬਿਲਕੁਲ ਬਾਈ।
ਬਾਕੀ ਬਹੁਤ ਵਧੀਆ ਸ਼ੌਂਕ ਹੈ ਜੀ, ਚਲੋ ਆਪਾਂ ਤਾਂ ਕਹਿੰਦੇ ਹਾਂ ਸਾਰਿਆਂ ਨੂੰ ਕਰਨਾ ਚਾਹੀਦਾ ਵਾ, ਨਸ਼ੇ ਤੋਂ ਬਚੇ ਆ।
ਹੂੰ। ਮੰਗ ਫਿਰ ਤੁਸੀਂ ਹਰਪ੍ਰੀਤ ਪਹਿਲਾਂ ਬਈ ਕਰਦੇ ਰਹੇ ਹੋ ਵੀ ਘੋੜਾ ਲੈ ਕੇ ਦਿਓ ਮੈਨੂੰ, ਜਾਂ ਫਿਰ ਵੈਸੇ ਹੀ ਆ ਗਿਆ ਵੀ ਕੁਦਰਤੀ?
ਬਹੁਤ ਜ਼ਿਆਦਾ। ਨਹੀਂ, ਛੇ ਸੱਤ ਸਾਲ, ਸੱਤ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ, ਉਦੋਂ ਚਲੋ ਪੜ੍ਹਦੇ ਸੀਗੇ, ਘਰਦਿਆਂ ਨੇ ਨਹੀਂ ਦਵਾਇਆ ਹੈਗਾ ਕਿ ਇੱਦਾਂ ਕਰਕੇ ਪੜ੍ਹਾਈ ਬਾਅਦ 'ਚੋਂ ਖਰਾਬ ਹੋਊ।
ਹਾਂ। ਹਾਂ ਹਾਂ। ਹੂੰ ਹੂੰ। ਹੂੰ।
ਅਤੇ ਬਾਅਦ 'ਚ ਜਦੋਂ ਪਲੱਸ ਟੂ ਹੋ ਗਈ, ਘਰਦਿਆਂ ਨੇ ਦਵਾ ਤਾ, ਘੋੜੀ ਦਵਾ ਤੀ ਸੀ।
ਅੱਛਾ।
ਅਤੇ ਬਾਅਦ 'ਚੋਂ ਮੈਂ ਬੀ ਏ ਕਰਨ ਲੱਗ ਗਿਆ ਜੀ। ਬੀ ਏ ਨਹੀਂ ਹੋਈ, ਜੋ ਘੋੜਿਆਂ ਦਾ ਸ਼ੌਂਕ ਪੈ ਜਾਂਦਾ, ਬੰਦਾ ਤੁਰਦਾ ਫਿਰਦਾ ਹੀ ਰਹਿੰਦਾ, ਘਰੇ ਨਹੀਂ ਰਹਿੰਦੇ।
ਹੂੰ। ਹੂੰ। ਬਾਕੀ ਆਪਣੇ ਕੰਮ ਵੀ ਨਾਲ ਕਰਾਉਣ ਲੱਗ ਜਾਂਦੇ ਆ।
ਹਾਂਜੀ, ਨਾਲੇ ਕੰਮ ਨਾਲੇ ਕੰਮ ਕਰਾਉਂਦੇ ਆ ਕਰਦੇ ਨਾਲ, ਨਾਲੇ ਵੱਡੀ ਗੱਲ ਵੀਰੇ ਨਸ਼ੇ ਤੋਂ ਬਚੇ ਵੇ ਆ।
ਹੂੰ। ਹੂੰ ਹੂੰ। ਨਸ਼ੇ ਤੋਂ ਬਚੇ, ਬਿਲਕੁਲ ਬਈ।
ਹਾਂਜੀ।
ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇੱਕ ਮਾਂ ਪਿਓ ਵਾਸਤੇ ਵੀ ਉਹਦਾ ਪੁੱਤ ਅੱਜ ਕੱਲ੍ਹ ਦੇ ਟਾਈਮ 'ਚ ਜੋ ਸਮਾਂ ਚੱਲ ਰਿਹਾ ਜੀ, ਵੀ ਇੱਕ ਨਸ਼ੇ ਤੋਂ ਬਚਣਾ ਹੀ ਬਹੁਤ ਵੱਡੀ ਗੁਣ ਮੰਨਿਆ ਜਾਂਦਾ ਬੱਚੇ ਦੇ ਵਿੱਚ ਜੀ।
ਮੇਨ ਗੱਲ ਇਹੀ ਹੈ ਜੀ, ਮੈਨੂੰ ਹੁਣ ਸ ਤਕਰੀਬਨ ਅਠੱਤੀ ਚਾਲੀ ਸਾਲ ਹੋ ਗਏ ਕੰਮ 'ਚ ਪਏ ਨੂੰ।
ਜੀ।
ਸਾਈਕਲ 'ਤੇ ਵੀ ਕੰਮ ਕੀਤਾ ਵਾ। ਅੱਜ ਜਾਣੀ ਦੀ ਬਾਬੇ ਦੀ ਕਿਰਪਾ ਨਾਲ ਜਿਹਦੇ ਜਵਾਕ ਬਚ ਗਏ ਉਹਦੇ ਕੋਲੇ ਸਾਰਾ ਕੁਛ ਹੀ, ਜਿਹਦੇ ਜਵਾਕ ਨਸ਼ੇ 'ਤੇ ਲੱਗ ਗਏ ਉਹਦੇ ਪੱਲੇ ਕੱਖ
ਜੀ। ਹੂੰ। ਸਾਰਾ ਕੁਛ ਆ। ਹੂੰ। ਸਭ ਤੋਂ ਵੱਡੀ ਧੰਨ ਦੌਲਤ ਬੱਚੇ ਹੁੰਦੇ ਨੇ ਬੰਦੇ ਦੇ।
ਨਹੀਂ। ਉਹੀ ਹੈ, ਉਹੀ ਜੇ ਬੱਚੇ ਆਪਣੇ ਨਸ਼ੇ ਤੋਂ ਬਚ ਗਏ ਅਤੇ ਬਸ ਉਹੀ ਆਪਣੇ ਕੋਲ ਰੁਪਈਏ ਕਮਾਇਆਂ ਦਾ ਫਾਇਦਾ ਵੀ ਫੇਰ ਹੀ
ਹੂੰ। ਸ਼ੌਂਕ ਕਿਤੇ ਨਾ ਕਿਤੇ ਖੂਨ 'ਚ ਵੀ ਅੱਗੇ ਟਰੈਵਲ ਕਰਦਾ, ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਕੁੱਤਿਆਂ ਦਾ ਬਹੁਤ ਸ਼ੌਂਕ ਰਿਹਾ, ਮੱਝਾਂ ਬਹੁਤ ਟੌਪ ਦੀਆਂ ਨੇ ਜੀ ਤੁਹਾਡੇ ਕੋਲ।
ਕਰਦਾ ਹੀ ਕਰ। ਮੱਝਾਂ ਟੌਪ ਦੀਆਂ ਆਪਣੇ ਕੋਲੇ, ਜਾਣੀ ਦੀ ਢਾਈ ਤਿੰਨ ਤਿੰਨ ਚਾਰ ਚਾਰ ਲੱਖ ਦੀਆਂ। ਅਰਜਨ ਕੁੰਗੜ ਦਾ ਕੱਟਾ ਖੜਾ ਬਹੁਤ ਚੰਗਾ।
ਅੱਛਾ ਜੀ।
ਜਾਣੀ ਸ਼ੌਂਕ ਆ ਮੈਨੂੰ ਮੈਨੂੰ ਤਾਂ ਜੇ ਆਪਾਂ ਤਾਂ ਕੁੱਤੇ ਵੀ ਐਂ ਰੱਖੇ ਵੇ ਆ ਆਪਣੇ, ਐਂ ਨਹੀਂ ਗਾ ਵੀ ਜੇ ਪਏ ਆ ਤਾਂ ਚੱਲ ਪਏ ਆ, ਏ ਸੀ ਰੂਮ ਉਹਨਾਂ ਵਾਸਤੇ ਸਪੈਸ਼ਲ ਬਣਾਏ ਵੇ ਆ।
ਹੂੰ ਹੂੰ। ਅੱਛਾ ਜੀ।
ਅਤੇ ਬੰਦੇ ਰੱਖੇ ਵੇ ਆ, ਆਪ ਤਾਂ ਸਾਰਾ ਟੱਬਰ ਅਸੀਂ।
ਹੂੰ ਹੂੰ।
ਬਾਕੀ ਬਈ ਘਰੇ ਬੁੜੀਆਂ ਦਾ ਵੀ ਹੁੰਦਾ ਸੰਯੋਗ ਨਾਲ, ਅਸੀਂ ਨਹੀਂ ਘਰੇ, ਜੋ ਦਾਣਾ ਪਾਣੀ ਉਹਨਾਂ ਨੇ ਸਾਰਾ ਦੇਖਣਾ, ਕੁੱਤਿਆਂ ਨੂੰ ਚੰਗਾ ਖਾਣਾ ਦੇਣਾ, ਐ ਨਹੀਂ ਗਾ ਵੀ ਜੇ ਰਾਤ ਦੀ ਨਾ ਰੋਟੀ ਪਈ ਆ ਤਾਂ ਪਾ ਦਿਓ ਸਮਾਨ, ਨਹੀਂ।
ਹਾਂ ਹਾਂਜੀ। ਹੂੰ। ਕੋਈ ਵੀ ਸ਼ੌਂਕ ਆ ਜੀ, ਭਾਵੇਂ ਮੱਝਾਂ ਗਾਵਾਂ ਦਾ ਲਾ ਲਓ, ਭਾਵੇਂ ਕੁੱਤਿਆਂ ਦਾ, ਭਾਵੇਂ ਘੋੜਿਆਂ ਦਾ, ਜੇ ਤੁਹਾਡੇ ਘਰ ਦਾ ਸਹਿਯੋਗ ਆ ਤਾਂ ਹੀ ਪੂਰਿਆ
ਹਾਂਜੀ। ਹਾਂਜੀ।
ਹਾਂਜੀ।
ਜਾਊਗਾ, ਨਹੀਂ ਨਹੀਂ। ਜੇ ਆਪਾਂ ਮੰਨ ਲਓ ਕਿਤੇ ਬਾਹਰ ਰਾਤ ਰੁਕ ਗਏ ਜਾਂ ਹੋਰ ਪਿੱਛੋਂ ਦਾਣਾ ਹੀ ਨਾ ਕਿਸੇ ਨੇ ਪਾਇਆ, ਤਾਂ ਇਹ ਦੇਵਤੇ ਵੀ ਫਿਰ ਘਰੇ ਖੜੇ ਸ਼ਰਾਪ ਹੀ ਦਿੰਦੇ ਵੀ ਸਾਨੂੰ ਭੁੱਖਾ ਕਿਉਂ ਮਾਰਿਆ।
ਨਹੀਂ ਨਹੀਂ, ਹਾਂਜੀ, ਇਹ ਤਾਂ ਹੈ ਹੀ।
ਬਿਲਕੁਲ।
ਬ੍ਰਦਰ ਨੇ ਸਪੈਸ਼ਲ ਵੀਰੇ ਕੈਮਰਾ ਲਵਾਇਆ ਸੀਗਾ ਕਿ ਹਾਂਜੀ, ਘੋੜਿਆਂ ਵਾਸਤੇ ਅਤੇ ਕੁੱਤਿਆਂ ਵਾਸਤੇ ਅਤੇ ਮੱਝਾਂ ਵਾਸਤੇ।
ਘੋੜੇ ਵਾਸਤੇ ਜੀ। ਹੂੰ ਹੂੰ
ਉਹ ਕਹਿੰਦਾ ਇੱਦਾਂ ਕਰਕੇ ਅਸੀਂ ਰਾਤ ਨੂੰ ਸੌਂ ਜਾਂਦੇ ਹੁੰਦੇ ਜੀ, ਅਤੇ ਉਹਦੇ ਕਰਕੇ ਉੱਧਰ ਦਿਨ ਹੁੰਦਾ ਵਾ।
ਹੂੰ ਹੂੰ
ਉਹ ਕਹਿੰਦਾ ਜੀ ਇੱਦਾਂ ਕਰਕੇ ਮੈਂ ਨਿਗਰਾਨੀ ਰੱਖੂੰਗਾ, ਨਾਲੇ ਮੈਨੂੰ ਸ਼ੌਂਕ ਆ, ਮੈਂ ਵਾਰ ਵਾਰ ਦੇਖੂੰਗਾ।
ਹੂੰ।
ਅਤੇ ਬਾਕੀ ਬ੍ਰਦਰ ਨੂੰ ਬਹੁਤ ਸ਼ੌਂਕ ਆ, ਭੈਣ ਨੂੰ ਬਹੁਤ ਸ਼ੌਂਕ ਆ, ਭਾਬੀ ਨੂੰ ਵੀ, ਮਦਰ ਅਤੇ ਫਾਦਰ ਨੂੰ ਵੀ ਬਹੁਤ ਸ਼ੌਂਕ ਆ।
ਠੀਕ ਹੈ ਬਾਈ।
ਬਾਕੀ ਫੈਮਿਲੀ ਨਾਲ ਹੀ ਹੁੰਦਾ ਜੀ, ਜੇ ਫੈਮਿਲੀ ਨੂੰ ਨਾ ਸ਼ੌਂਕ ਹੋਵੇ ਫਿਰ ਇਕੱਲਾ ਤਾਂ ਬੰਦਾ ਕਰ ਨਹੀਂ ਸਕਦਾ ਕੁਛ ਵੀ।
ਹਾਂ ਹਾਂ। ਬਿਲਕੁਲ ਬਾਈ, ਇਹ ਚੀਜ਼ ਦਾ ਬਹੁਤ ਫਾਇਦਾ ਵੀ ਚੌਵੀ ਘੰਟੇ ਤੁਹਾਡੇ ਜਾਨਵਰ ਨਿਗਰਾਨੀ 'ਚ ਹੀ ਨੇ।
ਹਾਂਜੀ, ਨਿਗਰਾਨੀ 'ਚ, ਹਾਂਜੀ।
ਜਦ ਤੁਸੀਂ ਸੁੱਤੇ ਪਏ ਹੋ ਸਮਝ ਲਓ ਬਾਹਰਲੇ ਦੇਖ ਰਹੇ ਨੇ, ਜਦ ਬਾਹਰਲੇ ਸੁੱਤੇ ਪਏ ਨੇ ਉਦੋਂ ਤੁਸੀਂ ਇਹਨਾਂ ਦੇ ਵਿੱਚ ਬਾਈ।
ਹਾਂਜੀ ਹਾਂਜੀ। ਹਾਂਜੀ।
ਬਿਲਕੁਲ।
ਬਾਕੀ ਬਈ ਜਦੋਂ ਹੀ ਘੋੜੀ ਲਈ ਸੀ ਨਾ, ਮੈਨੂੰ ਇੱਕ ਬੰਦੇ ਨੇ ਕਿਹਾ ਸੀ ਕਿ ਇੱਦਾਂ ਕਰਕੇ ਇਹ ਤੋਂ ਵਧੀਆ ਮੱਝ ਲੈ ਲੈਂਦੇ।
ਹੂੰ। ਅੱਛਾ ਬਾਈ, ਉਹ ਕਹਾਵਤ ਵੀ ਸੁਣਾਈ ਹੋਣੀ।
ਬਟ ਆਹ ਕਹਾਵਤ, ਹਾਂਜੀ। ਅਤੇ ਪਰ ਅੱਜ ਜੇ ਆਪਾਂ ਦੇਖੀਏ ਤਾਂ ਜਿਵੇਂ ਆਪਾਂ ਘੋੜੀ ਲਈ ਸੀ ਉਹ ਟਾਈਮ 'ਚ, ਅਤੇ ਅੱਜ ਆਪਣੇ ਕੋਲ ਦੋ ਬੱਚੇ ਖੜ੍ਹੇ ਵੀ ਆ ਅਤੇ ਉੱਤੋਂ ਹੀ ਘੋੜੀ ਗੱਭਣ ਵੀ ਆ।
ਹੂੰ। ਹਾਂ ਹਾਂ।
ਬਸ ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ਼ਾਇਦ ਸੂ ਪਏ ਬਾਬੀ ਮੇਰੇ ਨਾ।
ਸੂਪੇ, ਹਾਂ।
ਅਤੇ ਬਾਕੀ ਆਪਣਾ ਨਾ ਕੋਈ ਜੈਲਸੀ ਆ, ਕੋਈ ਇੱਦਾਂ ਦਾ ਹੈਗਾ ਵਾ।
ਹੂੰ ਹੂੰ ਹੂੰ। ਨਹੀਂ ਦੇਖੋ, ਹਾਂ ਹਾਂ ਹਾਂ।
ਬਾਕੀ ਆਹ ਬ੍ਰਦਰ ਆਪਣਾ ਰਿਚੀ ਬਾਈ, ਅਤੇ ਇਹਨਾਂ ਕੋਲ ਘੋੜੇ ਰੱਖੇ ਵੇ, ਇਹਨਾਂ ਕੋਲ ਚਾਰ ਪੰਜ ਘੋੜੇ ਆ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਅਤੇ ਬਾਕੀ ਜਿਵੇਂ ਸ਼ੌਂਕ ਹੁੰਦਾ ਬਈ, ਮੈਂ ਇਹਨਾਂ ਕੋਲ ਜਾਂਦਾ, ਇਹ ਮੇਰੇ ਕੋਲ ਆਉਂਦੇ ਆ। ਬਾਕੀ ਘੋੜਿਆਂ ਕਰਕੇ ਹੀ ਪ੍ਰੇਮ ਪਿਆ ਹੋਇਆ ਸਾਡਾ।
ਹੂੰ। ਹਾਂ, ਮਿਲਵਰਤਨ ਹੁੰਦਾ ਬਾਈ।
ਹਾਂਜੀ।
ਬਿਲਕੁਲ।
ਅਤੇ ਬਾਕੀ ਆਹ ਛੋਟੇ ਜਵਾਕ ਨੂੰ ਜਿਵੇਂ ਆਪਾਂ ਕਹਿ ਸਕਦੇ ਹਾਂਜੀ ਹਾਂਜੀ ਹਾਂਜੀ, ਇਹਦਾ ਨਾਂ ਜਸ਼ਨ ਹੈ ਜੀ, ਅਤੇ ਇਹਨੂੰ ਵੀ ਬਹੁਤ
ਬਕ ਹਾਂ, ਇਹਨੇ ਇਹਨੇ ਅੱਜ ਚੰਗੀਆਂ ਝਾਟੀਆਂ ਲਈਆਂ ਨੇ ਬੰਦੇ ਨੇ। ਅੱਛਾ ਅੱਛਾ ਬਾਈ।
ਉੱਧਰ ਦੋ ਘੰਟੇ ਲਾ ਕੇ ਆਇਆ,
ਸ਼ੌਂਕ ਹੈ।
ਅੱਛਾ।
ਉੱਧਰੋਂ ਮਸਾਂ ਲਾਇਆ ਸੀ ਘੋੜੇ, ਫਿਰ ਇੱਧਰ ਆ ਗਿਆ।
ਅੱਛਾ।
ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਜੀ।
ਇਹ ਹੁਣ ਸਕੂਲ ਸਕਾਲਾ ਜਿਵੇਂ ਸਾਨੂੰ ਔਖਾ ਲੱਗਦਾ ਇਹਦਾ।
ਇਹ ਆਪਦੇ ਚਾਚਾ ਇਹਦਾ ਮੈਂ ਚਾਚਾ ਇਹਦਾ ਬਾਹਰ ਆ, ਅਤੇ ਇਹ ਡੈਡੀ ਨੂੰ ਨਹੀਂ ਕਹਿੰਦਾ, ਮਨ ਕਿ ਚਾਚੇ ਨੂੰ ਕਹਿੰਦਾ ਕਿ ਮੈਨੂੰ ਘੋੜੀ ਦਵਾ ਕੇ ਦਿਓ।
ਠੀਕ। ਅੱਛਾ ਜੀ। ਘੋੜੀ ਦਵਾਓ, ਠੀਕ।
ਹਾਂਜੀ। ਇਹ ਆਪਣਾ ਵਰਿੰਦਰ ਭਰਾ ਜੀ, ਅਤੇ ਆਪਣੇ ਪਿੰਡੋਂ ਹੀ ਹੈ, ਅਤੇ ਇਹ ਫਾਦਰ ਸਾਹਿਬ, ਅਤੇ ਇਹ ਆਪਣਾ ਅਰਸ਼ ਭਰਾ ਜੀ, ਅਤੇ ਉਹ ਪਵਨ ਭਰਾ ਮੋਗੇ ਤੋਂ ਟ੍ਰੇਨ ਟ੍ਰੇਨਰ ਹੀ ਹੈ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ ਅੱਛਾ ਜੀ।
ਅਤੇ ਉਹ ਵਿਜੇ ਘੋੜੇ ਦੀ ਟ੍ਰੇਨ।
ਠੀਕ ਹੈ, ਵਿਜੇ ਨੂੰ ਸਾਰੇ ਜਾਣਦੇ ਆ।
ਹਾਂਜੀ ਹਾਂਜੀ।
ਤੇ ਵਿਜੇ ਨੇ ਮੈਨੂੰ ਅੱਜ ਇੱਕ ਹੋਰ ਗੱਲ ਦੱਸੀ, ਕਹਿੰਦਾ ਤੀਜਾ ਦਿਨ ਸੀ ਵਿਜੇ ਅੱਜ, ਤੇ ਵਛੇਰਾ ਬਹੁਤ ਚੰਗਾ ਤੁਰਿਆ ਬਈ।
ਠੀਕ ਹੈ।
ਮੈਂ ਵੀ ਇਹਦੀ ਝਾਟੀ ਲਈ ਆ, ਬਹੁਤ ਚੰਗਾ ਤੋਰਦਾ ਬੰਦਾ, ਬਹੁਤ ਗੁਣਕਾਰੀ ਬੰਦਾ। ਦੋ ਤਿੰਨ ਵਾਰ ਮੈਂ ਪਹਿਲਾਂ ਵੀ ਬਾਈ ਨੂੰ ਮਿਲਿਆ, ਤੇ ਨੰਬਰ ਚਲੋ ਮੈਂ ਵਿਜੇ ਦਾ ਵੀ ਵਿੱਚ ਲਾ ਦੂੰਗਾ। ਬਹੁਤ ਸੱਜਣਾਂ ਨੂੰ ਮੰਗ ਹੁੰਦੀ ਵੀ ਭਾਈ ਸਾਨੂੰ ਚੰਗਾ ਟ੍ਰੇਨਰ ਕੋਈ ਦਿਓ। ਤੇ ਦੂਜੀ ਗੱਲ ਬਈ, ਇਹਨੇ ਘੋੜਾ ਤੁਹਾਡਾ ਸਾਊ ਸੀਲ ਵੀ ਮੈਨੂੰ ਲੱਗਦਾ ਬਹੁਤ ਕਰਤਾ, ਉਹਦੇ ਸੁੰਬਾਂ 'ਚ ਪਿਆ ਰਿਹਾ ਤੇ ਘੋੜੇ ਨੇ ਮਤਲਬ ਹੀ ਨਹੀਂ ਕੋਈ ਹਰਕਤ ਕੀਤੀ ਹੋਵੇ ਬਾਈ।
ਹਾਂਜੀ ਹਾਂਜੀ, ਬਈ ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਬਹੁਤ ਸਾਊ ਆ ਘੋੜਾ ਬਾਈ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਬਾਕੀ ਬਈ ਅਸੀਂ ਤਾਂ ਰਾਤ ਨੂੰ ਆਉਣਾ ਹੁੰਦਾ ਵਾ।
ਹੂੰ ਹੂੰ
ਬਾਕੀ ਮਦਰ ਦਾਣਾ ਪਾਣਾ ਸਭ ਕੁਛ ਮਦਰ ਕਰਦੀ ਆ।
ਠੀਕ ਹੈ ਵੀਰੇ।
ਅਤੇ ਹਾਂਜੀ, ਉਹਨਾਂ ਨੇ ਹੀ ਦੇਖਣਾ। ਬਾਕੀ ਆਪਣੇ ਇੱਕ ਮੁੰਡਾ ਹੋਰ ਰੱਖਿਆ ਵਾ ਛੱਤਾ, ਅਤੇ ਉਹਨੇ ਰਾਤ ਨੂੰ ਭਾਵੇਂ ਜਿੱਥੋਂ ਮਰਜ਼ੀ ਆਵੇ, ਬਾਰਾਂ ਵਜੇ ਆਵੇ, ਇੱਕ ਵਜੇ ਆਵੇ, ਕਿਉਂਕਿ ਉਹ ਵੀ ਸਾਡੇ ਨਾਲ ਬਾਹਰ ਹੀ ਹੁੰਦਾ ਵਾ।
ਜੀ ਜੀ। ਹੂੰ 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 ਹੂੰ
ਅਤੇ ਉਹਨੇ ਆ ਕੇ ਘੋੜਿਆਂ ਹੁਣ ਘੋੜਿਆਂ ਕੋਲ ਜ਼ਰੂਰ ਜਾਣਾ ਹੀ ਜਾਣਾ ਵਾ, ਮੱਝਾਂ ਦੇਖ ਕੇ ਆਉਣੀਆਂ, ਆਪਦੇ ਕੁੱਤੇ ਦੇਖ ਕੇ ਆਉਣੇ।
ਜਾਣੇ।
ਕੁੱਤਿਆਂ ਨਾਲ ਬਹੁਤ ਜ਼ਿਆਦਾ ਪਿਆਰ ਆ ਜੀ ਉਹਦਾ।
ਅੱਛਾ।
ਅਤੇ ਹਾਂਜੀ, ਬਾਕੀ ਸ਼ੌਂਕ ਤੌਰ 'ਤੇ ਹੀ ਹੁੰਦਾ ਜੀ ਸਾਰਾ ਕੁਛ।
ਬਿਲਕੁਲ ਬਾਈ। ਹਾਂ, ਸ਼ੌਂਕ ਦੀ ਗੱਲ ਆ ਵੀਰੇ, ਹਾਂ ਬਿਲਕੁਲ।
ਹਾਂਜੀ, ਸ਼ੌਂਕ ਦੀ ਗੱਲ ਹੈ ਜੀ।
ਪਰ ਮਿੱਤਰੋ, ਤੁਹਾਨੂੰ ਬਾਈ ਦਾ ਮੈਨੇ ਵਛੇਰਾ ਦਿਖਾਇਆ ਅੱਜ, Tehsildar. ਡਿਫਰੈਂਟ ਇੱਕ ਬਲੱਡ ਲਾਈਨ ਆ ਤੇ ਸ਼ੌਕੀਨ ਵੀ ਪੂਰਾ, ਕੱਦ ਕਾਠੀ ਦਾ ਵੀ ਚੰਗਾ, ਤੇ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਫੀਸ ਬਾਈ ਨੇ ਸਿਰਫ ਤੇਰਾਂ ਹਜ਼ਾਰ ਰੁਪਈਆ ਰੱਖੀ ਹੋਈ ਆ। ਮੋਗੇ ਜ਼ਿਲ੍ਹੇ ਦਾ ਪਿੰਡ ਪੈ ਜਾਂਦਾ। ਬਾਈ, ਕੋਈ ਸੇਲ ਵਾਲਾ ਜਾਨਵਰ ਤਾਂ ਨਹੀਂ ਹੈ ਆਪਣੇ ਕੋਲੇ?
ਇਹ ਨਹੀਂ, ਸੇਲ ਲਈ ਨਹੀਂ ਹੈਗੀ, ਆਪਾਂ ਤਾਂ ਘਰੇ ਹੀ ਜਿੰਨੇ ਹੀ ਰੱਖਣੇ ਆ ਘਰੇ ਹੀ ਰੱਖਣੇ ਆ, ਸੇਲ ਨਹੀਂ ਗਾਂਹ ਕਰਨਾ।
ਅੱਛਾ, ਠੀਕ ਹੈ ਬਾਈ।
ਹਾਂਜੀ।
ਹੂੰ।
ਅਤੇ ਬਾਕੀ ਉਰੇ ਆਪਾਂ ਨੂੰ ਫੀਸ ਨਾਲ ਤੱਕ ਵੀ ਕੋਈ ਮਤਲਬ ਨਹੀਂ ਹੈਗਾ।
ਠੀਕ ਹੈ ਵੀਰੇ।
ਜਿਵੇਂ ਗਰੀਬ ਘਰੋਂ ਆ ਹੈ ਨਾ, ਆਪਾਂ ਉਹ ਜਾਂ ਕੋਈ ਚੱਕਰ ਨਹੀਂ ਹੈਗਾ।
ਹਾਂ, ਕਿਉਂਕਿ ਮਾਤੜ ਬੰਦਾ ਤਾਂ ਵੀ ਆ ਜੇ, ਕੋਈ ਚੱਕਰ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਬਈ, ਫੋਨ ਲਾ ਕੇ ਜਦੋਂ ਮਰਜ਼ੀ ਆ ਜਿਓ।
ਠੀਕ ਹੈ। ਬਿਲਕੁਲ ਬਾਈ।
ਫੀਸ ਫੂਸ ਦਾ ਤਾਂ ਆਪਾਂ ਤਾਂ ਸ਼ੌਂਕ ਵਾਸਤੇ ਰੱਖਿਆ ਵਾ।
ਠੀਕ ਹੈ ਬਾਈ।
ਹਾਂਜੀ।
ਹੂੰ, ਬਿਲਕੁਲ ਜੀ। ਤੇ ਮਿੱਤਰੋ, ਘੋੜਾ ਕਿੱਦਾਂ ਲੱਗਿਆ ਉਹ ਵੀ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ ਬਹੁਤ ਬਹੁਤ।
ਧੰਨਵਾਦ।